ਵਾਰਡ ਪੰਜ, ਛੇ, ਸੱਤ, ਅੱਠ ਤੇ ਨੌਂ ਹੈ ਜੀ। ਸੀਵਰੇਜ ਬੋਰਡ ਦਾ ਜਿਹੜਾ ਹੈਗਾ ਸਿਸਟਮ ਬਹੁਤ ਮਾੜਾ ਸਿਸਟਮ ਹੈ ਜੀ।
ਪਰ ਗੱਲ ਇਹ ਹੈ ਵੀ ਲੋਕਾਂ ਵਾਸਤੇ ਇਹ ਕਦੋਂ ਜਿੱਤਣਗੇ, ਕਦੋਂ ਵੋਟਾਂ ਆਉਣਗੀਆਂ, ਲੋਕਾਂ ਦੇ ਨੁਮਾਇੰਦੇ ਕਦੋਂ ਚੁਣੇ ਜਾਣਗੇ? ਕੀ ਇਹਨਾਂ ਲੋਕਾਂ ਨੇ ਵੋਟਾਂ ਨਹੀਂ ਪਾਈਆਂ?
ਸਾਡੇ ਘਰਾਂ ਦੇ ਵਿੱਚ, ਸਾਡੀਆਂ ਗਲੀਆਂ ਦੇ ਵਿੱਚ, ਸਾਡੀਆਂ ਰਸੋਈਆਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਗੰਦ-
ਵਗ ਜੀਏ, ਭੱਜ ਕੇ ਦਵਾਈ ਲੈ ਆਈਏ।
ਕੀ ਸੋਚ ਕੇ ਵੋਟਾਂ ਪਾਈਆਂ?
ਅਸੀਂ ਤਾਂ ਸੋਚ ਕੇ ਪਾਈਆਂ ਸੀ ਭਗਵੰਤ ਮਾਨ ਨਵੀਂ ਸਰਕਾਰ ਆਊਗੀ, ਸਾਡਾ ਕੁਝ ਕਰੂਗੀ। ਇਹਨੇ ਤਾਂ ਜਮਾਂ ਹੀ ਡੋਬਤਾ ਸਾਨੂੰ।
ਬਿਮਾਰੀਆਂ ਫੈਲੀ ਜਾਂਦੀਆਂ ਨੇ। ਪੰਜਾਬ ਸਰਕਾਰ ਦਾ, ਸੀਵਰੇਜ ਬੋਰਡ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਅਸੀਂ ਇੱਕ ਨਹੀਂ ਘੱਟੋ ਘੱਟ ਹਜ਼ਾਰ ਹਜ਼ਾਰ ਵਾਰੀ ਉਹਨਾਂ ਨੂੰ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਉਹਨਾਂ ਦੇ ਬਾਰ ਮੂਹਰੇ ਜਾ ਕੇ ਬੇਨਤੀ ਕਰ ਚੁੱਕੇ ਹਾਂ।
ਪਰ ਲੋਕਾਂ ਨੂੰ ਕੀ ਮਿਲਿਆ? ਹੁਣ ਪ੍ਰਧਾਨ ਬਦਲ ਗਿਆ, ਹੁਣ ਕੀ ਮਿਲ ਗਿਆ? ਜਿਹੜਾ ਕੂੜਾ ਚੱਕਿਆ ਜਾਂਦਾ ਸੀ ਉਹ ਵੀ ਬੰਦ ਹੋ ਗਿਆ, ਜਿਹੜਾ ਪਾਣੀ ਖੜਿਆ ਸੀ ਉਹ ਤਾਂ ਉਵੇਂ ਦਾ ਉਵੇਂ ਖੜਿਆ ਹੈਗਾ।
ਭਈ ਇਹਨੂੰ ਕੁਝ ਨਹੀਂ ਦਿੰਦੇ ਅਸੀਂ ਤਾਂ, ਇਹਨੂੰ ਕੋਈ ਵੋਟ ਨਹੀਂ ਪਾਉਂਦਾ। ਨਾ ਸਾਡੇ ਇਹ ਕੁਝ ਕੀਤਾ, ਇਹ ਨਾ ਸਾਡਾ ਕੋਈ ਕਰੇ।
ਐਮਐਲਏ ਨੂੰ ਚਾਹੀਦਾ ਕਿ ਇੱਥੇ ਆਵੇ, ਇੱਥੇ ਲਾ- ਨਾਲ ਰਵੇ ਲੋਕਾਂ ਦੇ ਤੇ ਗੱਲ ਸੁਣੇ ਕਿ ਇਹਨਾਂ ਤੋਂ ਵੋਟਾਂ ਨਹੀਂ ਲਈਆਂ।
ਪਾਣੀ ਲੈ ਕੇ ਅਸੀਂ ਸਾਡੇ ਬੱਚੇ ਬਾਹਰ ਨਹੀਂ ਨਿਕਲ ਸਕਦੇ। ਜੇ ਗਲੀ ਦੇ ਵਿੱਚ ਅਸੀਂ ਦਸ ਫੁੱਟ ਤੋਂ ਦੂਰ ਵੀ ਤੁਰ ਕੇ ਜਾਣਾ ਹੈ ਜੀ, ਤਾਂ ਵੀ ਸਾਡਾ ਮਾੜਾ ਸਿਸ- ਮਤਲਬ ਹਾਲ ਹੈ।
ਤੀਜੇ ਦਿਨ ਸਾਡਾ ਪ੍ਰਧਾਨ ਬਦਲਿਆ ਜਾਂਦਾ, ਇਹਨਾਂ ਦੀ ਕੁਰਸੀਆਂ ਦੇ ਰੌਲੇ, ਇਹਨਾਂ ਦੇ ਕਮਿਸ਼ਨਾਂ ਦੇ ਰੌਲੇ, ਇਹਨਾਂ ਦੇ ਟੈਂਡਰਾਂ ਚੋਂ ਘਪਲਿਆਂ ਦੇ ਰੌਲੇ।
ਵਾਰਡ ਪੰਜ, ਛੇ, ਸੱਤ, ਅੱਠ ਤੇ ਨੌਂ ਹੈ ਜੀ। ਸੀਵਰੇਜ ਬੋਰਡ ਦਾ ਜਿਹੜਾ ਹੈਗਾ ਸਿਸਟਮ ਬਹੁਤ ਮਾੜਾ ਸਿਸਟਮ ਹੈ ਜੀ। ਸਾਡੇ ਘਰਾਂ ਦੇ ਵਿੱਚ, ਸਾਡੀਆਂ ਗਲੀਆਂ ਦੇ ਵਿੱਚ, ਸਾਡੀਆਂ ਰਸੋਈਆਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਗੰਦੇ ਪਾਣੀ ਲੈ ਕੇ ਅਸੀਂ ਸਾਡੇ ਬੱਚੇ ਬਾਹਰ ਨਹੀਂ ਨਿਕਲ ਸਕਦੇ। ਜੇ ਗਲੀ ਦੇ ਵਿੱਚ ਅਸੀਂ ਦਸ ਫੁੱਟ ਤੋਂ ਦੂਰ ਵੀ ਤੁਰ ਕੇ ਜਾਣਾ ਹੈ ਜੀ, ਤਾਂ ਵੀ ਸਾਡਾ ਮਾੜਾ ਸਿਸ- ਮਤਲਬ ਹਾਲ ਹੈ। ਬਿਮਾਰੀਆਂ ਫੈਲੀ ਜਾਂਦੀਆਂ ਨੇ। ਪੰਜਾਬ ਸਰਕਾਰ ਦਾ, ਸੀਵਰੇਜ ਬੋਰਡ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਅਸੀਂ ਇੱਕ ਨਹੀਂ ਘੱਟੋ ਘੱਟ ਹਜ਼ਾਰ ਹਜ਼ਾਰ ਵਾਰੀ ਉਹਨਾਂ ਨੂੰ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਉਹਨਾਂ ਦੇ ਬਾਰ ਮੂਹਰੇ ਜਾ ਕੇ ਬੇਨਤੀ ਕਰ ਚੁੱਕੇ ਹਾਂ। ਪਰ ਇਹ ਸਾਡੇ ਸੀਵਰੇਜ ਬੋਰਡ ਦੇ ਮਾੜੇ ਅਧਿਕਾਰੀ ਐਡੇ ਢੀਠ ਤੇ ਬੇਸ਼ਰਮ ਹੋ ਗਏ ਵੀ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ। ਆ ਕੇ ਅਸੀਂ ਕਮਰਿਆਂ ਦੇ ਵਿੱਚ ਬਹਿ ਜਾਂਦੇ ਨੇ, ਤਨਖਾਹਾਂ ਲੈ ਕੇ ਮੁੜ ਜਾਂਦੇ ਨੇ, ਪਰ ਜਿਹੜਾ ਮਸਲਾ ਹੈ, ਉਹ ਹੱਲ ਕਰਨ ਵਾਲੇ ਪਾਸੇ ਤੁਰੇ ਨਹੀਂ ਹੋਏ। ਤਾਂ ਮੇਰੀ ਬੇਨਤੀ ਹੈ ਵੀ ਅਸੀਂ ਸਾਰੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੇ ਜਿੱਥੇ ਜਿੱਥੇ ਪਾਣੀ ਤੋਂ ਲੋਕ ਪੀੜਤ ਨੇ, ਉਹ ਇੱਥੇ ਆ ਕੇ ਆਪਣਾ ਸਾਥ ਦੇਣ। ਆਪਾਂ ਇਕੱਠ ਨੂੰ ਭਰਵਾਂ ਕਰੀਏ, ਪੰਜਾਬ ਸਰਕਾਰ ਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਨੱਕ 'ਚ ਦਮ ਕਰ ਸਕੀਏ, ਤਾਂ ਕਿ ਇਸ ਮਸਲੇ ਦਾ ਜਿਹੜਾ ਹੈਗਾ ਉਹ ਹੱਲ ਹੋ ਸਕੇ।
ਜਿੰਨਾ ਚਿਰ ਠੋਸ ਅਧਿਕਾਰੀ ਕੋਈ ਆ ਕੇ ਸਾਨੂੰ ਇਹਦਾ ਠੋਸ ਭਰੋਸਾ ਨਹੀਂ ਦਵਾ ਕੇ ਜਾਂਦਾ, ਅਸੀਂ ਇੱਥੇ ਬੈਠੇ ਰਵਾਂਗੇ।
ਅਸੀਂ ਹਾਂਜੀ, ਸੁਦੇਸ਼ ਰਾਣੀ।
ਮਾਤਾ, ਕੀ ਨਾਮ ਹੈ ਜੀ? ਅੱਜ ਕਿਵੇਂ ਬੈਠੇ ਹੋ ਇੱਥੇ, ਧਰਨਾ ਲਾਇਆ ਤੁਸੀਂ?
ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਸੀਗੀਆਂ, ਅਸੀਂ ਡੁੱਬੇ ਪਏ ਆ ਭਗਵੰਤ ਮਾਨ ਕੇ, ਸਾਨੂੰ ਕੋਈ ਆ ਕੇ ਦੇਖਦਾ ਵੀ ਨਹੀਂ। ਸਾਡੇ ਬੱਚੇ ਬਿਮਾਰ ਹੋਏ ਪਏ ਨੇ, ਉਹਨਾਂ ਨੂੰ ਸਾਰਿਆਂ ਨੂੰ ਡੇਂਗੂ ਹੋਇਆ ਪਿਆ। ਜਿੱਦੇ ਤੋਂ ਸਾਡੇ ਬੱਚਿਆਂ ਨੂੰ ਕੁਝ ਹੋ ਗਿਆ, ਫੇਰ ਕੋਈ ਆਊਗਾ? ਆਪਦੇ ਐਮਐਲਏ ਨੂੰ ਕਵੇ ਸਾਡੀ ਸਫਾਈ ਕਰਾਵੇ ਸੀਵਰੇਜ ਬੋਰਡਾਂ ਦੀ। ਸਾਨੂੰ ਦੋ ਢਾਈ ਮਹੀਨੇ ਹੋ ਗਏ, ਐਡਾ ਬੁਰਾ ਹਾਲ ਹੈ, ਸਾਡੇ ਬੱਚੇ ਬਾਹਰ ਵੀ ਨੀ ਨਿਕਲਦੇ, ਸਕੂਲ ਜਾਂਦੇ ਨੇ, ਅੱਗੇ ਗੋਡੇ ਗੋਡੇ ਪਾਣੀ ਖੜਾ ਉੱਥੇ।
ਬੱਚੇ ਬਿਮਾਰ ਵੀ ਨੇ?
ਬੱਚੇ ਸਾਡੇ ਬੱਚਿਆਂ ਦੇ ਸੈੱਲ ਘਟੇ ਪਏ ਨੇ ਤੇ ਅਸੀਂ ਕਿੱਥੇ ਜਾਈਏ ਹੁਣ ਦੱਸੋ? ਸਾਡਾ ਕੋਈ ਹੱਲ ਹੈ? ਅਸੀਂ ਬਾਹਰ ਨਿਕਲਣ ਜੋਗੇ ਅਸੀਂ ਨਹੀਂ ਰਹੇ, ਬੱਚੇ ਸਾਡੇ ਬਿਮਾਰ ਹੋਏ ਪਏ ਨੇ। ਕੋਈ ਅਸੀਂ ਐ ਨਹੀਂ ਬਈ ਰਾਤ ਬਰਾਤ ਬੱਚੇ ਬਿਮਾਰ ਹਨ ਸਾਡੇ, ਅਸੀਂ ਵਗ ਜਾਈਏ ਭੱਜ ਕੇ ਦਵਾਈ ਲੈ ਆਈਏ।
ਕੀ ਸੋਚ ਕੇ ਵੋਟਾਂ ਪਾਈਆਂ?
ਅਸੀਂ ਤਾਂ ਸੋਚ ਕੇ ਪਾਈ ਅਸੀਂ ਭਗਵੰਤ ਮਾਨ ਨਵੀਂ ਸਰਕਾਰ ਆਊਗੀ, ਸਾਡਾ ਕੁਝ ਕਰੂਗੀ। ਇਹਨੇ ਤਾਂ ਜੱਬਾ ਹੀ ਡੋਬਤਾ ਸਾਨੂੰ।
ਹੁਣ ਫਿਰ ਲੱਗਦਾ ਆਉਣ ਵਾਲੀ ਚੋਣਾਂ 'ਚ ਕੀ ਰਿਜ਼ਲਟ ਰਹੂ?
ਨਾ ਭਈ, ਇਹਨੂੰ ਕੁਝ ਨਹੀਂ ਦਿੰਦੇ ਅਸੀਂ ਤਾਂ, ਇਹਨੂੰ ਕੋਈ ਵੋਟ ਨਹੀਂ ਪਾਉਂਦਾ ਨਾ। ਸਾਡੇ ਇਹ ਕੁਝ ਕੀਤਾ ਇਹ ਨਾ ਸਾਡਾ ਕੋਈ ਕਰੇ।
ਫਿਰ ਕੀ ਲੱਗਦਾ ਵੀ ਹੁਣ ਪੁਰਾਣੀਆਂ ਪਾਰਟੀਆਂ ਚੰਗੀਆਂ ਲੱਗਣ ਲੱਗੀਆਂ?
ਹਾਂ, ਇਹਦੇ ਨਾਲ ਤਾਂ ਹੁਣ ਵਧੀਆ ਸੀ, ਪਿਛਲੇ ਹੀ ਵਧੀਆ ਸੀਗੇ। ਇਹਨਾਂ ਨੇ ਤਾਂ ਕੁਝ ਵੀ ਨਹੀਂ ਕੀਤਾ ਆ ਕੇ। ਸਾਨੂੰ ਤਾਂ ਅਸੀਂ ਡੁੱਬੇ ਪਏ ਆ, ਸਾਡੇ ਤਾਂ ਕੋਈ ਖਬਰ ਸਾਰ ਵੀ ਨਹੀਂ ਲੈਂਦਾ। ਅਸੀਂ ਮੰਗ ਕਰਦੇ ਆ ਵੀ ਸਾਡੀ ਸਾਫ ਸਫਾਈ ਹੋਵੇ, ਸਾਡੇ ਕੋਈ ਸਾਫ ਸਫਾਈ ਬਣਾਉਣ, ਸਾਡੇ ਕੋਈ ਸਾਨੂੰ ਸੁਵਿਧਾ ਦੇਣ, ਕੁਛ ਕਰਨ। ਸਾਡਾ ਕੁਛ ਨਹੀਂ ਕੀਤਾ ਇਹਨਾਂ ਨੇ।
ਦੇਖੋ, ਮਾਨਸਾ ਦਾ ਸ਼ੁਰੂ ਤੋਂ ਹੀ ਬਹੁਤ ਬੁਰਾ ਹਾਲ ਹੈਗਾ, ਲੋਕਾਂ ਨੇ ਬਹੁਤ ਨਰਕ ਹਟਾਇਆ, ਕਈ ਸਾਲ ਹੋ ਗਏ। ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀਗੀ, ਬਣਨੀ ਸੀਗੀ, ਉਦੋਂ ਐਮਐਲਏ ਦਾ ਸਭ ਤੋਂ ਵੱਡਾ ਵਾਅਦਾ ਇਹ ਸੀਗਾ ਪਾਣੀ ਦਾ ਹੱਲ ਕਰੂੰਗਾ, ਪਰ ਸਾਢੇ ਤਿੰਨ ਸਾਲ ਹੋ ਗਏ, ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਤੁਸੀਂ ਦੇਖੋ ਕਿ ਚਾਰ ਪੰਜ ਮਹੀਨਿਆਂ ਤੋਂ ਇਹੀ ਗਲੀਆਂ ਦੇ ਵਿੱਚ, ਇਹੀ ਵਾਰਡਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਖੜਾ, ਲੋਕਾਂ ਦੀਆਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਗੰਦਾ ਪਾਣੀ ਲੋਕਾਂ ਦੀਆਂ ਨਾਲੀਆਂ ਦੇ ਵਿੱਚ ਵੜਿਆ ਪਿਆ, ਲੋਕ ਬਿਮਾਰ ਹੋਈ ਜਾਂਦੇ ਨੇ, ਲੋਕਾਂ ਨੂੰ ਜਿਹੜੀਆਂ ਹੈਗੀਆਂ ਚਮੜੀ ਦੀਆਂ ਬਿਮਾਰੀਆਂ ਲੱਗ ਗਈਆਂ ਤੇ ਹੋਰ ਬਹੁਤ ਬਿਮਾਰੀਆਂ ਲੱਗ ਗਈਆਂ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਐਮਐਲਏ ਨੂੰ ਚਾਹੀਦਾ ਕਿ ਇੱਥੇ ਆਵੇ, ਇੱਥੇ ਨਾਲ ਰਵੇ ਲੋਕਾਂ ਦੇ ਤੇ ਗੱਲ ਸੁਣੇ ਕਿ ਇਹਨਾਂ ਤੋਂ ਵੋਟਾਂ ਨਹੀਂ ਲਈਆਂ, ਤੀਜੇ ਦਿਨ ਸਾਡਾ ਪ੍ਰਧਾਨ ਬਦਲਿਆ ਜਾਂਦਾ, ਇਹਨਾਂ ਦੀ ਕੁਰਸੀਆਂ ਦੇ ਰੌਲੇ, ਇਹਨਾਂ ਦੇ ਕਮਿਸ਼ਨਾਂ ਦੇ ਰੌਲੇ, ਇਹਨਾਂ ਦੇ ਟੈਂਡਰਾਂ ਚੋਂ ਘਪਲਿਆਂ ਦੇ ਰੌਲੇ, ਪਰ ਲੋਕਾਂ ਨੂੰ ਕੀ ਮਿਲਿਆ? ਹੁਣ ਪ੍ਰਧਾਨ ਬਦਲ ਗਿਆ, ਹੁਣ ਕੀ ਮਿਲ ਗਿਆ? ਜਿਹੜਾ ਕੂੜਾ ਚੱਕਿਆ ਜਾਂਦਾ ਸੀ ਉਹ ਵੀ ਬੰਦ ਹੋ ਗਿਆ, ਜਿਹੜਾ ਪਾਣੀ ਖੜਿਆ ਸੀ ਉਹ ਤਾਂ ਉਵੇਂ ਦਾ ਉਵੇਂ ਖੜਿਆ ਹੈਗਾ। ਪਰ ਗੱਲ ਇਹ ਹੈ ਵੀ ਲੋਕਾਂ ਵਾਸਤੇ ਇਹ ਕਦੋਂ ਜਿੱਤਣਗੇ, ਕਦੋਂ ਵੋਟਾਂ ਆਉਣਗੀਆਂ, ਲੋਕਾਂ ਦੇ ਨੁਮਾਇੰਦੇ ਕਦੋਂ ਚੁਣੇ ਜਾਣਗੇ? ਕੀ ਇਹਨਾਂ ਲੋਕਾਂ ਨੇ ਵੋਟਾਂ ਨਹੀਂ ਪਾਈਆਂ? ਜਿਹੜੀਆਂ ਬੇਸਿਕ ਸੁਵਿਧਾਵਾਂ ਹੁੰਦੀਆਂ ਨੇ ਸਾਡੇ ਮਾਨਸਾ ਦੇ, ਜਿਹੜੇ ਲੋਕਾਂ ਨੂੰ ਚੈਨ, ਜਿਹੜੇ ਸਾਫ਼ ਪਾਣੀ, ਸਾਫ਼ ਹਵਾ, ਜਿਹੜੀ ਗਲੀਆਂ ਦੇ ਵਿੱਚ ਕੋਈ ਸਟਰੀਟ ਲਾਈਟ ਨਹੀਂ ਹੈਗੀ, ਗਲੀਆਂ ਬਣੀਆਂ ਨਹੀਂ ਹੋਈਆਂ, ਜਿਹੜੀਆਂ ਬਣਦੀਆਂ ਨੇ ਪਹਿਲਾਂ ਘਪਲੇ ਹੋ ਜਾਂਦੇ ਨੇ, ਜਿਹੜੇ ਪਹਿਲਾਂ ਤੋਂ ਬਣੀਆਂ ਗਲੀਆਂ ਨੇ ਦੁਬਾਰਾ ਬਣਾਈ ਜਾਂਦੇ ਨੇ, ਜਿਹੜੀਆਂ ਨਹੀਂ ਬਣਨ ਵਾਲੀਆਂ ਉਹ ਜਿਹੜੀ ਬਣਨ ਵਾਲੀਆਂ ਬਣਾਉਂਦੇ ਨਹੀਂਗੇ। ਪਰ ਗੱਲ ਇਹ ਹੈ ਵੀ ਇਹਨਾਂ ਸਾਰਿਆਂ ਤੋਂ ਨਿਜਾਤ ਕਿਵੇਂ ਮਿਲੂਗੀ? ਸਭ ਤੋਂ ਵਧੀਆ ਗੱਲ ਇਹ ਹੈਗੇ ਕਿ ਲੋਕ ਜਿਹੜੇ ਅੱਜ ਧਰਨੇ ਤੇ ਬੈਠੇ ਆ, ਲੋਕ ਜਾਗਰੂਕ ਹੁੰਦੇ ਆ ਤੇ ਇਹਨਾਂ ਨੂੰ ਲੰਬਾ ਧਰਨਾ ਚਲਾਉਣਾ ਚਾਹੀਦਾ ਮੈਂ ਸਮਝਦਾ, ਕਿਉਂਕਿ ਜਦੋਂ ਤੱਕ ਲੋਕ ਧਰਨਾ ਨਹੀਂ ਚਲਾਉਂਦੇ ਉਦੋਂ ਤੱਕ ਸੁਣਦੇ ਨਹੀਂਗੇ। ਔਰ ਦੂਜੀ ਵੱਡੀ ਗੱਲ ਤੁਸੀਂ ਦੇਖੋ ਕਿ ਕਿੰਨੇ ਕਿੰਨੇ ਟੈਂਡਰ ਹੋਏ ਹੋਏ ਆ ਮਾਨਸਾ ਦੇ ਵਿੱਚ। ਸੁਪਰ ਸਕਸ਼ਨ ਮਸ਼ੀਨਾਂ ਦਾ ਟੈਂਡਰ ਹੋਇਆ, ਉਹਦਾ ਕੋਈ ਬਾਲੀ ਵਾਰਸ ਨਹੀਂ, ਕੋਈ ਮਸ਼ੀਨਾਂ ਨਹੀਂ ਆਉਂਦੀਆਂ, ਸੜੀਆਂ ਹੋਈਆਂ ਮਸ਼ੀਨਾਂ ਕਦੇ ਲਾ ਦਿੰਦੇ ਜਦੋਂ ਕੋਈ ਬੋਲਦਾ। ਨੜਿਨਵੇਂ ਲੱਖ ਰੁਪਏ ਦਾ ਟੈਂਡਰ ਹੈ ਉਹ, ਇੱਕ ਕਰੋੜ ਰੁਪਏ ਦੇ ਕਰੀਬ ਦਾ।
ਕਦੋਂ ਤੁਸੀਂ ਦੇਖੀਏ ਸੁਪਰ ਸੈਕਸ਼ਨ ਮਸ਼ੀਨਾਂ ਮਾਨਸਾ ਦੇ ਵਿੱਚ? ਲੋਕ ਕਹਿੰਦੇ ਆ ਵੀ ਉਹੀ ਕੰਪਨੀਆਂ ਨਾਲ ਜਿਹੜੀ ਗੰਢ ਧੁੱਪ ਕਰਕੇ ਇਹ ਪੈਸੇ ਲਾ ਜਾਂਦੇ ਆ ਤੇ ਮਸ਼ੀਨਾਂ ਕਦੇ ਆਉਂਦੀਆਂ ਨਹੀਂ ਗੀਆਂ। ਉਹੀ ਹਾਲ ਜਿਹੜਾ ਹੁਣ ਵਾਲੇ ਟੈਂਡਰ ਦਾ ਹੈਗਾ, ਜਿਹੜਾ ਕਹਿੰਦੇ ਅਸੀਂ ਪਾਣੀ ਚੌ ਦੇ ਵਿੱਚ ਪਾਉਣਾ, ਉਹੀ ਦੋ ਪੈਪਾਂ ਪੈਂਦੀਆਂ ਰੋਜ਼, ਕੀ ਉਹ ਪੂਰਾ ਹੋ ਜਾਊਗਾ? ਜਿਹੜਾ ਦੋ ਸਾਲ ਨਹੀਂ ਪੂਰਾ ਹੋਣਾ ਉਹ ਤਾਂ ਕਿ ਦੋ ਸਾਲ ਤੁਸੀਂ ਲੋਕਾਂ ਨੂੰ ਨਰਕ ਦੇ ਵਿੱਚ ਰੱਖਣਾ ਹੈ? ਮੇਰੀ ਇਹੀ ਗੁਜ਼ਾਰਿਸ਼ ਹੈਗੀ ਵਿੱਚੇ ਜਿਹੜੀ ਕਮੇਟੀ ਹੈ, ਵਿੱਚੇ ਜਿਹੜਾ ਐਮਐਲਏ ਹੈ, ਵਿੱਚੇ ਸਾਰਾ ਆਮ ਆਦਮੀ ਪਾਰਟੀ ਹੈ, ਵੀ ਇਹਨਾਂ ਲੋਕਾਂ ਦੀ ਸਾਰ ਲਓ, ਨਹੀਂ ਤੁਹਾਡਾ ਉਹ ਹਾਲ ਹੋਣਾ ਅਗਲੀਆਂ ਵੋਟਾਂ ਦੇ ਵਿੱਚ। ਕਮੇਟੀ ਦੀਆਂ ਵੋਟਾਂ ਅੱਠ ਸਾਲਾਂ ਨੂੰ ਆਉਣੀਆਂ ਤੇ ਡੇਢ ਸਾਲ ਨੂੰ ਜਿਹੜੀ ਐਮਐਲਏ ਦੇ ਵੋਟ, ਤੁਹਾਡਾ ਉਹ ਜਲੂਸ ਨਿਕਲਣਾ ਹੈਗਾ, ਲੋਕਾਂ ਨੇ ਤੁਹਾਡਾ ਉਹ ਹਾਲ ਕਰਨਾ, ਤੁਸੀਂ ਸੋਚਿਆ ਨਹੀਂ ਹੋਣਾ। ਧੰਨਵਾਦ।